ਆਹ ਦੇਖ ਲਓ ਦੋ ਨੌਜਵਾਨ ਮੁੰਡਿਆਂ ਦੀ ਘਟੀਆ ਕਰਤੂਤ, ਤੇ ਹੁਣ ਜਦੋਂ ਇਹਨਾਂ ਦੀ ਕਰਤੂਤ ਬਾਰੇ ਮਾਪਿਆਂ ਨੂੰ ਵੀ ਪਤਾ ਲੱਗਿਆ ਹੋਣਾ ਤਾਂ ਉਹ ਵੀ ਆਪਣੀ ਔਲਾਦ ਦੇ ਉੱਤੇ ਪਛਤਾਵਾ ਕਰਦੇ ਹੋਣਗੇ। ਦੱਸ ਦਈਏ ਕਿ amritsar ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਮਾੜੇ ਅਨਸਰਾਂ ਤੇ ਲੁੱਟਾਂ ਖੋਹਾਂ ਕਰਨ ਵਾਲਿਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਪੁਲਿਸ ਵੱਲੋਂ ਸ਼ਹਿਰ ਅੰਦਰ ਵੱਖ-ਵੱਖ ਥਾਵਾਂ ਦੇ ਉੱਤੋਂ ਮੋਟਰਸਾਈਕਲ ਤੇ ਸਕੂਟਰੀਆਂ ਚੋਰੀ ਕਰਨ ਵਾਲੇ ਗਿਰੋਹ ਦੇ ਦੋ ਮੈਂਬਰਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ DCP law and order Alam Vijay Singh ਨੇ ਦੱਸਿਆ ਕਿ amritsar ਪੁਲਿਸ ਕਮਿਸ਼ਨਰ ਨੂੰ ਉਸ ਵੇਲੇ ਵੱਡੀ ਸਫਲਤਾ ਹੋਈ ਹੈ ਜਦੋਂ ਦੋ ਨੌਜਵਾਨਾਂ ਨੂੰ ਕਾਬੂ ਕਰ ਲਿਆ। ਇਹ ਨੌਜਵਾਨ ਵੱਖ-ਵੱਖ ਥਾਵਾਂ ਤੋਂ ਐਕਟਿਵਾ ਅਤੇ ਮੋਟਰਸਾਈਕਲ ਚੋਰੀ ਕਰਦੇ ਸੀ।
ਮਾਨਯੋਗ ਪੁਲਿਸ ਕਮਿਸ਼ਨਰ amritsar ਸਾਹਿਬ, ਜਿਹੜੀ ਕੰਟੋਨਮੈਂਟ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਕੰਟੋਨਮੈਂਟ FIR ਦਰਜ ਹੋਈ ਸੀ 197 ਨੰਬਰ 24 ਦੀ 20/12/2024 ਨੂੰ, ਉਹਦੇ 'ਚ ਅਸੀਂ ਆਪਣਾ 4 ਮੋਟਰਸਾਈਕਲ, ਇੱਕ ਸਕੂਟਰ ਔਰ ਨਾਲ ਨਾਲ ਦੋ ਬੰਦੇ ਵੀ ਅਰੈਸਟ ਕੀਤੇ, ਰਾਹੁਲ ਮਹਿਤਾ ਤੇ ਦੀਪਕ ਚੰਦ। ਇਹਨਾਂ ਦੀ ਉਮਰ ਤਕਰੀਬਨ 31-32 ਸਾਲ ਹੈਗੀ, ਇਹ 10ਵੀਂ ਪੜ੍ਹੇ ਹੈ। ਤੇ ਜਿਹੜਾ ਬਲਰਾਜ ਸਿੰਘ ਹੈ ਤੇ ਉਹ ਕੰਮ ਕਰਦਾ ਜੀ ਸੈਨੀਟਰੀ ਦੀ। ਇਹਦੇ ਤੇ ਨਾ 3 ਪਹਿਲਾਂ ਵੀ ਕੇਸ ਦਰਜ ਹੈਗੇ ਜੀ। ਤੇ FIR number 89 ਹੈ 2018 ਦੀ, 89 ਹੈ 2022 ਦੀ ਤੇ 32 ਹੈ 2023 ਦੀ ਹੈ। ਰਾਜਾ ਸਾਂਸੀ ਦੀਆਂ ਦੋ ਹੈਗੀਆਂ ਜੀ, 89 ਤੇ 18 ਦੀ ਤੇ 22 ਦੀ, ਤੇ 32 ਨੰਬਰ ਜਿਹੜੀ 2023 ਦੀ ਹੈ ਉਹ ਰਣਜੀਤ ਐਵਨਿਊ amritsar ਦੀ ਹੈਗੀ ਹੈ। ਤੇ ਇਹ ਬੇਸਿਕਲੀ ਆਪਣਾ ਪਹਿਲਾਂ ਅਸੀਂ ਮੁਕੱਦਮਾ ਦਰਜ ਕੀਤਾ ਸੀ, ਉਹਦੇ ਬਾਰੇ ਵੀ ਤੁਹਾਨੂੰ ਜ਼ਿਕਰ ਕੀਤਾ ਸੀ। ਤੇ ਇਹ ਸਾਡੇ ਮੋਟਰਸਾਈਕਲ ਤੇ ਸਕੂਟਰ ਦੀ ਰਿਕਵਰੀ ਹੋਰ ਜ਼ਿਆਦਾ ਹੋਈ ਹੈ ਜੀ, 4 ਮੋਟਰਸਾਈਕਲ ਤੇ ਇੱਕ ਸਕੂਟਰ।
ਖੈਰ ਦੇਖਿਆ ਜਾਵੇ ਤਾਂ ਚੋਰਾਂ ਦੇ ਵੱਲੋਂ ਤੇ ਲੁਟੇਰਿਆਂ ਦੇ ਵੱਲੋਂ ਇੰਨੀ ਕੁ ਦਹਿਸ਼ਤ ਮਚਾਈ ਹੋਈ ਹੈ ਕਿ ਸ਼ਰੇਆਮ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।